ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇਸ ਸਮੇਂ ਅਸੀਂ mehandipur baaipaas ਤੇ ਮੌਜੂਦ ਹਾਂ। ਇੱਕ ਪਾਸੇ ਸਰਕਾਰਾਂ ਵੱਲੋਂ, ਇੱਕ ਪਾਸੇ ਪੋਲੀਟੀਕਲ ਪਾਰਟੀਆਂ ਵੱਲੋਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ ਕਿ ਲੋਕਾਂ ਦੀ ਜ਼ਿੰਦਗੀ ਦਾ ਪੱਧਰ ਬਹੁਤ ਉੱਚਾ ਹੋ ਗਿਆ ਹੈ ਤੇ ਬਹੁਤ ਉੱਚਾ ਕਰ ਦੇਣਾ, ਪਰ ਦੂਜੇ ਪਾਸੇ ਲੋਕ ਹੇਠਾਂ ਡਿੱਗੀ ਜਾਂਦੇ ਆ, ਇੰਨੀ ਹੇਠਾਂ ਡਿੱਗ ਜਾਂਦੇ ਕਿ ਉਹਨਾਂ ਨੂੰ ਕੱਢਣਾ ਬਹੁਤ ਔਖਾ ਹੋ ਜਾਂਦਾ। ਇਹ ਪੁਲੀ ਹੈ ਜੀ, ਜਦੋਂ ਤੁਸੀਂ ਗੜ੍ਹਸ਼ੰਕਰ ਰੋਡ ਵੱਲ ਨੂੰ ਆਉਂਦੇ ਹੋ, ਵਿਸ਼ਾਲ ਮੈਗਾ ਮਾਰਟ ਦੇ ਬਿਲਕੁਲ ਨਾਲ ਪੁਲੀ ਹੈ, ਜਿਹਦੇ ਤੇ ਹੀ ਪਹਿਲਾਂ ਵੀ ਬੜੀ ਵਾਰ ਅਸੀਂ ਖਬਰਾਂ ਲਾ ਚੁੱਕੇ ਔਰ ਅੱਜ ਇੱਥੇ ਇੱਕ ਹਾਦਸਾ ਹੁੰਦਾ। ਹਾਦਸਾ ਕਿਵੇਂ ਹੁੰਦਾ? ਵੀਰ ਜੀ, ਨਾਮਧਾਰੀ ਵੀਰ ਜੀ ਇਹ ਦੱਸਦੇ ਆ ਕਿ ਆਹ ਤੁਸੀਂ ਦੇਖੋ ਕਿ ਜਿਹੜੀ ਬਾਉਂਡਰੀ ਹੈ ਇਹ ਟੁੱਟੀ ਹੋਈ ਹੈ ਔਰ ਕਹਿੰਦੇ ਕਈ ਵੇਲੇ ਬੱਸ ਮੋੜਨ ਵਾਲੇ ਬੱਸ ਦੱਬ ਕੇ ਮੋੜ ਦਿੰਦੇ ਆ ਔਰ ਮੋਟਰਸਾਈਕਲ ਸਵਾਰ ਜਿਹੜਾ ਵਿਅਕਤੀ ਆ, ਤਸਵੀਰਾਂ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀਆਂ, ਉਹਦਾ ਬੈਲੈਂਸ ਵਿਗੜਦਾ, ਕੱਟ ਵੱਜਦਾ ਤੇ ਉਸ ਤੋਂ ਬਾਅਦ ਮੋਟਰਸਾਈਕਲ ਸਿੱਧਾ ਜਿਹੜਾ ਹੇਠਾਂ ਡਿੱਗ ਜਾਂਦਾ। ਬੰਦੇ ਦੇ ਗੰਭੀਰ ਸੱਟਾਂ ਵੱਜਦੀਆਂ, ਸਿਰ ਤੇ ਸੱਟ ਵੱਜਦੀ ਆ, ਉਹਦੀ ਵਾਈਫ ਨਾਲ ਸੀ, ਪਰ ਰੱਬ ਦਾ ਇੰਨਾ ਸ਼ੁਕਰ ਹੈ ਜਾਨੀ ਬਚਾਅ ਹੋ ਗਿਆ, ਲੇਕਿਨ ਦੱਸਿਆ ਜਾ ਰਿਹਾ ਜਿਹੜੀ ਸੱਟ ਹੈ ਉਹ ਸਿਰ ਤੇ ਲੱਗੀ ਹੈ ਔਰ ਜਦੋਂ ਸਿਰ ਤੇ ਸੱਟ ਲੱਗਦੀ ਹੈ ਉਹ ਗੰਭੀਰ ਹੋ ਹੀ ਜਾਂਦੀ ਹੈ। ਨਾਮਧਾਰੀ ਸਾਹਿਬ, ਇਹ ਦੱਸੋ, ਪੂਰੀ ਸਿਚੁਏਸ਼ਨ ਸਾਨੂੰ ਸਮਝਾਓ ਕਿ ਘਟਨਾ ਕਿਵੇਂ ਹੋਈ।
ਸਰ, ਇਧਰੋਂ ਮੋਟਰਸਾਈਕਲ ਆ ਰਿਹਾ ਸੀ ਨਵੇਂ ਸ਼ਹਿਰ ਵੱਲੋਂ ਤੇ ਇਧਰੋਂ ਕਈ ਵਾਰ ਇਦਾਂ ਹਾਦਸਾ ਹੋ ਜਾਂਦਾ ਹੈ, ਜਦ ਕਿ ਬੱਸ ਹੈ ਨਾ ਜਿਹੜੀ ਸਰਕਾਰੀ ਹੈ, ਉਹ ਛੇਤੀ ਮੁੜ ਜਾਂਦੀ ਹੈ, ਇਧਰੋਂ ਐਨ ਟਰਨ ਕਰ ਜਾਂਦੀ ਹੈ, ਇੱਥੋਂ ਚੜ ਜਾਂਦੀ ਹੈ ਬੱਸ।
ਆਹ ਟਾਇਰਾਂ ਦੇ ਨਿਸ਼ਾਨ ਵੀ ਆ, ਥੋੜਾ ਮਾਈਕ ਦੇ ਨੇੜੇ ਰਹੋ।
ਆ ਦੇਖੋ, ਇੱਥੋਂ ਚੜ ਜਾਂਦੀ ਆ। ਇੱਥੋਂ ਚੜਨ ਕਾਰਨ ਜਿਹੜਾ ਮੋਟਰਸਾਈਕਲ ਪਿੱਛੋਂ ਆਉਂਦਾ ਉਹ ਬਾਈ ਚ ਐਨ ਖੂੰਜੇ ਦਬਾ ਦਿੰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਜੀ ਬੱਸ ਵਾਲੇ ਨੂੰ, ਜਿੱਦਾਂ ਮੋੜ ਦਿੰਦੇ, ਇੱਕਦਮ ਹੀ ਮੋੜ ਮੋੜਦੇ ਆ।
ਉਹਨੂੰ ਨਾ ਚਾਹੁੰਦੇ ਵੀ ਝਟਕਾ ਲੱਗ ਜਾਂਦਾ, ਧੱਕਾ ਵੱਜਦਾ।
ਤੇ ਉਹ ਬੰਦਾ ਵਿਚਾਰਾ ਇੱਧਰੋਂ ਜਾ ਰਿਹਾ ਸੀ ਤਾਂ ਮੋੜ ਮੁੜ ਗਿਆ, ਤਾਂ ਮੁੜਦੇ ਹੀ ਸਾਰ ਥੱਲੇ ਜਾ ਕੇ ਡਿੱਗਿਆ। ਤਾਂ
ਅੱਛਾ, ਪਹਿਲਾਂ ਇੱਥੇ ਬੈਰੀਕੇਡ ਨਹੀਂ ਸੀ, ਹੁਣ ਲਾਇਆ ਮੇਰੇ ਖਿਆਲ
ਬੈਰੀਕੇਡ ਤਾਂ ਹੁਣ ਭਾਜੀ ਉਹਨਾਂ ਨੇ ਲਾਇਆ, ਉਹ ਜਿਹੜੀ ਗੁਜਰਾਤ ਪੁਲਿਸ ਹੈ ਨਾ, ਇਹਨਾਂ ਨੇ ਚੱਕ ਕੇ ਉਹਨਾਂ ਨੂੰ, ਇਹਨਾਂ ਸਾਰਿਆਂ ਨੇ ਮਿਲ ਕੇ ਆ ਮੁੰਡੇ ਨੇ ਚੱਕਿਆ ਥੱਲਿਓਂ, ਇਹਨੇ ਭਾਜੀ ਇਹਨੇ ਵੀ ਲੱਗੇ, ਇਹਦੇ ਸੱਟਾਂ ਲੱਗੀਆਂ ਇਹਨਾਂ ਦੇ ਵੀ, ਛਾਲ ਮਾਰੀ ਇਹਨਾਂ ਨੇ ਥੱਲੇ, ਛਾਲ ਮਾਰਦੇ ਹੀ ਚੱਕਿਆ।
ਪ੍ਰਸ਼ਾਸਨ ਵੱਲੋਂ ਲਾਇਆ ਭਾਈ ਸਾਹਿਬ, ਤਾਂ ਇਹਨਾਂ ਦੇ ਵੀ ਲੱਗਿਆ। ਅੱਛਾ, ਮਤਲਬ ਜਦੋਂ ਡਿੱਗ ਗਿਆ ਉਹ ਪਾਣੀ 'ਚ ਜਾ ਕੇ ਡਿੱਗਿਆ, ਇੱਥੇ ਪੱਥਰਾਂ 'ਚ ਵੱਜੇ?
ਹਾਂਜੀ, ਨਹੀਂ, ਉਹ ਥੱਲੇ ਜਾ ਕੇ ਡਿੱਗਿਆ, ਇੱਥੇ ਪੱਥਰਾਂ ਦੇ ਵਿੱਚ ਫਸ ਗਿਆ, ਪੱਥਰਾਂ 'ਚ ਸਿਰ ਸੁਰ ਚੰਗਾ ਹੀ ਉਹਦਾ ਖੁੱਲ ਗਿਆ ਆ ਇੱਧਰੋਂ,
ਪੱਥਰਾਂ 'ਚ ਵੱਜਿਆ ਹੈ। ਤੇ ਨਾਲ ਦੀ ਨਾਲ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ, ਜਿਹੜੀਆਂ ਤਸਵੀਰਾਂ ਅਸੀਂ ਮੌਕੇ ਤੋਂ ਲੈ ਲਈਆਂ ਸੀਗੀਆਂ ਕਿ ਜਿਹੜਾ ਸਿਰ ਥੱਲੇ ਵੱਜਦਾ
ਤੇ ਮੋਟਰਸਾਈਕਲ ਉਹ ਜਾ ਕੇ ਵੱਜਿਆ ਜੀ ਥੱਲੇ, ਉਹ ਉੱਥੇ ਇੱਕ ਪੱਥਰ ਤੇ।
ਤੇ ਮੋਟਰਸਾਈਕਲ ਫਿਰ ਕਿੱਦਾਂ ਕੱਢਿਆ?
ਮੋਟਰਸਾਈਕਲ ਆਹ ਮੁੰਡਿਆਂ ਨੇ ਕੱਢਿਆ ਜੀ, ਦੋਨਾਂ ਨੇ, ਇੱਕ ਇਹ ਸੀਗਾ, ਇੱਕ ਨਹੀਂ ਮੁਲਾਜ਼ਮ ਨਹੀਂ, ਆਹ ਮੁੰਡੇ ਨੇ ਕੱਢਿਆ, ਇੱਕ ਉਹ ਮੁੰਡਾ ਉਧਰ ਰੇਹੜੀ ਵਾਲਾ ਸੀਗਾ ਉਹਨੇ ਕੱਢਿਆ, ਦੋਨਾਂ ਤਿੰਨਾਂ ਨੇ ਮਿਲ ਕੇ।
ਅੱਛਾ, ਮੁਲਾਜ਼ਮਾਂ ਨੇ ਵੀ। ਹੁਣ ਜਿਹੜਾ ਵਿਅਕਤੀ ਹੈ ਜਿਹਨੂੰ ਕੱਢਿਆ ਸੀਗਾ ਉਹ ਠੀਕ ਹੈ, ਸਥਿਰ ਹੈ ਸਥਿਤੀ?
ਹਾਂਜੀ, ਨਹੀਂ ਉਹਦੇ ਸੱਟਾਂ ਉੱਦਾਂ ਲੱਗੀਆਂ ਚੰਗੀਆਂ, ਉੱਦਾਂ ਸੀ, ਬਾਕੀ ਸਭ ਕੁਝ ਠੀਕ ਹੈ, ਸਿਰ ਖੁੱਲ ਗਿਆ ਇੱਥੋਂ ਥੋੜ੍ਹਾ ਜਿਹਾ ਤੇ ਹਾਂ ਹਾਂਜੀ ਹਾਂਜੀ
ਸਿਰ ਤੇ ਲੱਗੀ? ਓਹੋ, ਪਰ ਸਿਰ ਦੀ ਸੱਟ ਤਾਂ ਸਭ ਤੋਂ ਗੰਭੀਰ ਸੱਟ ਸੀ।
ਇਹ ਮੇਨ ਮਕਸਦ ਆ ਜੰਪ
ਕਾਫੀ ਲੱਗੀ ਹੈ ਸੱਟਾਂ।
ਆਓ ਇੱਧਰ ਆਓ।
ਦਾ ਸਾਰਾ ਹੀ ਆ ਮੇਨ ਜੰਪ ਦਾ ਇੱਥੋਂ ਲੇਡੀਜ਼ ਜੈਂਟਸ ਰੋਜ਼।
ਹੈਂ, ਸਪੀਡ ਬ੍ਰੇਕਰ ਹੈ।
ਹਾਂ, ਇਹ ਸੜਕ ਟੁੱਟੀ ਹੋਆ, ਸੜਕ ਟੁੱਟੀ ਹੋਆ।
ਅੱਛਾ, ਇਹ ਵੀ ਕਾਰਨ ਆ, ਇਹ ਵੀ ਨਾਲ ਦੀ ਨਾਲ ਕਹਿੰਦੇ ਆ ਕਿ ਇਹ ਵੀ ਕਾਰਨ ਆ ਕਿ ਸਪੀਡ ਬ੍ਰੇਕਰ ਹੈ ਔਰ ਇੱਥੋਂ ਵੀ ਕਈ ਵੇਲੇ ਬੰਦੇ ਕੋਲ ਬੈਲੈਂਸ ਨਹੀਂ ਰਹਿੰਦਾ, ਆਹਮਣੇ ਸਾਹਮਣੇ ਗੱਡੀਆਂ ਵੀ ਜਦੋਂ ਆਉਂਦੀਆਂ ਕਈ ਵੇਲੇ ਬੰਦਾ ਘਬਰਾ ਵੀ ਜਾਂਦਾ।
ਇਹ ਸਪੀਡ ਬ੍ਰੇਕਰ ਜਾਂ ਤਾਂ ਪੱਟ ਦਿੱਤਾ ਜਾਵੇ ਜਾਂ ਫਿਰ ਇਹਨੂੰ ਇੱਕ ਸਿੰਗਲ ਕੀਤਾ ਜਾਵੇ।
ਨਹੀਂ ਦੇਖੋ, ਪੱਟਣ ਦਾ ਵੀ ਔਖਾ ਨਾ, ਉਧਰੋਂ ਵੀ ਗੱਡੀਆਂ ਤੇਜ਼ ਆਉਂਦੀਆਂ।
ਨਹੀਂ, ਜਾਂ ਤਾਂ ਸਿੰਗਲ ਕੀਤਾ ਜਾਵੇ, ਡਬਲ ਦੇ ਵਿੱਚ ਨਾ ਜੇ ਕਈ ਜਨਾਨੀਆਂ ਇਹ ਤੋਂ ਜੰਪ ਬਹੁਤ ਜ਼ੋਰ ਦੀ ਸਕੂਟਰੀ ਹੋ ਜਾਂਦੀ ਆ।
ਨਹੀਂ ਦੇਖੋ, ਟੈਕਨੀਕਲੀ ਸਮਝੀ, ਇੱਧਰੋਂ ਵੀ ਗੱਡੀ ਕਈ ਵੇਲੇ ਤੇਜ਼ ਆ ਜਾਂਦੀ ਨਾ, ਤਾਂ ਇੱਥੇ ਗੱਡੀ ਦੀ ਇੱਕ ਵਾਰੀ ਬ੍ਰੇਕ ਲੱਗਣੀ ਤਾਂ ਜ਼ਰੂਰੀ ਹੈ, ਪਰ ਹਾਂ ਇਹਨੂੰ ਕਵਰ ਹੋਣਾ ਚਾਹੀਦਾ,
ਹਾਂਜੀ ਹਾਂਜੀ ਹਾਂਜੀ, ਇਹ ਚੀਜ਼ ਆ ਪੁਲੀ ਥੋੜੀ ਕਵਰ ਹੋ ਕੇ ਇੱਧਰ ਨੂੰ ਆ ਚੀਜ਼ ਕਵਰ ਹੋਣੀ ਚਾਹੀਦੀ ਆ।
ਪੁਲੀ ਕਵਰ ਹੋਣੀ ਚਾਹੀਦੀ ਹੈ, ਬਾਉਂਡਰੀ ਪ੍ਰੋਪਰ ਹੋਣੀ ਚਾਹੀਦੀ ਆ।
ਹਾਂ, ਇਸ ਮੋੜ ਤੇ ਹੀ ਡਿੱਗਦਾ ਆ। ਜਾਨ ਬਚ ਗਈ ਉਹ ਤਾਂ ਬੰਦੇ ਦੀ, ਕਿਸਮਤ ਵਾਲਾ ਸੀਗਾ।
ਪਰ ਦੇਖੋ ਜਾਨ ਬਚ ਗਈ, ਪਰ ਸਿਰ ਤੇ ਸੱਟ ਲੱਗ ਗਈ, ਪਤਾ ਨਹੀਂ ਕਿੰਨੀ ਦੇਰ ਠੀਕ ਹੋਣ ਨੂੰ ਲੱਗਣੇ ਹੈ ਨਾ, ਪਤਾ ਨਹੀਂ ਕਿੰਨੀ ਗੰਭੀਰ ਹੈ।
ਅਜੇ ਇਹ ਨਹੀਂ ਪਤਾ ਕੁਝ ਵੀ। ਹਾਂਜੀ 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 ਹਾਂਜੀ, ਇਹ ਤਾਂ ਬਿਲਕੁਲ।
ਪੁਲਿਸ ਪ੍ਰਸ਼ਾਸਨ ਵੀ ਨਾਲ ਹੈ ਉਸੇ ਵੇਲੇ, ਪਰ ਨਾਮਧਾਰੀ ਜਿਹੜੇ ਭਾਜੀ ਆ ਇਹਨਾਂ ਨਾਲ ਹੋਰ ਵੀਰ ਜੋ ਵੀ ਪਹੁੰਚਦੇ ਆ। ਟ੍ਰੈਫਿਕ ਇੰਚਾਰਜ ਐਸਆਈ ਜਸਵਿੰਦਰਪਾਲ ਸਿੰਘ ਸਾਡੇ ਨਾਲ ਆ। ਸਰ ਇਧਰਲੇ ਪਾਸੇ ਆਪਾਂ ਕਰ ਲਈ, ਜਸਵਿੰਦਰ ਸਰ ਨਾਲ ਆ। ਸਰ, ਬੰਦੇ ਨੂੰ ਬਾਹਰ ਕੱਢਿਆ ਗਿਆ, ਹੁਣ ਸਥਿਤੀ ਕਿਹੋ ਜਿਹੀ ਉਹਦੀ?
ਇੱਦਾਂ ਜੀ, ਹੁਣ ਉਹ ਬਿਲਕੁਲ ਉਹਨੂੰ ਜਦੋਂ ਕੱਢਿਆ ਅਤੇ ਕੱਢ ਕੇ ਉਹਦੇ ਫਿਰ ਇੱਥੇ ਨਾਲ ਉਹਦੇ ਵੀ ਉਹਦੀ ਮਿਸਿਜ ਵੀ ਸੀਗੀ, ਲੇਡੀ ਸੀ ਇੱਕ, ਅਤੇ ਉਹਨਾਂ ਨੂੰ ਨਾਲ ਜਾ ਕੇ ਉਹਨਾਂ ਨੂੰ ਭੇਜ ਕੇ ਅਸੀਂ ਉਹਨਾਂ ਨੂੰ ਹਸਪਤਾਲ ਭੇਜਿਆ।
ਪਾਣੀ ਪੂਣੀ ਪਿਲਾਇਆ, ਠੀਕ ਸੀ, ਨਾਰਮਲ ਕੀਤਾ?
ਹਾਂਜੀ ਹਾਂ, ਪਾਣੀ ਪੂਣੀ ਪਿਲਾ ਕੇ ਉਹਦੀ ਮਦਦ ਕਰਕੇ ਪੂਰਾ ਉਹਨੂੰ ਪੁੱਛ ਕੇ ਸੈਟਿਸਫਾਈ ਕਰਾ ਕੇ ਸਾਡੇ ਮੁਲਾਜ਼ਮਾਂ ਨੇ ਸਹਿਯੋਗ ਨਾਲ ਉਹਨੂੰ ਕੱਢ ਕੇ ਬਾਹਰ ਅਤੇ ਹਾਂਜੀ ਹਾਂ, ਉਹਦੇ ਕਾਫੀ ਸਰੀਰ 'ਤੇ ਸੱਟਾਂ ਜਿਹੜੀਆਂ ਕਾਫੀ ਨੋਰਮਲ ਲੱਗੀਆਂ ਸੱਟਾਂ।
ਸੱਟ ਕਿੱਥੇ, ਸਿਰ ਤੇ ਲੱਗੀ? ਸਿਰ ਤੇ ਲੱਗੀ। ਬੰਦਾ ਉਹ ਹੋਸ਼ ਕਰਦਾ ਸੀ?
ਹਾਂਜੀ ਹਾਂ, ਉਦੋਂ ਹੋਸ਼ ਕਰਦਾ ਸੀਗਾ।
ਤੇ ਹੁਣ ਸਰ ਸਿਵਲ ਹਸਪੀਟਲ ਵਿਖੇ ਭੇਜਿਆ ਕਿ ਨਿੱਜੀ ਹਸਪੀਟਲ ਗਏ ਆ?
ਹੁਣ ਕੋਈ ਨਿੱਜੀ ਹਸਪਤਾਲ ਉਹਨਾਂ ਨੇ ਗਿਆ ਜੀ, ਹਾਂ ਰਾਜਾ ਹਸਪਤਾਲ ਜਿਹੜਾ, ਹਾਂਜੀ ਹਾਂ, ਉਹ ਦੱਸਦੇ ਸੀ ਸਾਨੂੰ ਜਾਣ ਲੱਗੇ, ਹਲੇ ਸਾਨੂੰ ਪਤਾ ਨਹੀਂ ਕੀਤਾ ਉੱਥੇ ਜੀ।
ਠੀਕ ਹੈ ਜੀ, ਪ੍ਰਾਈਵੇਟ ਹਸਪੀਟਲ ਗਏ ਆ। ਹੁਣ ਸਰ ਇਹਦਾ ਫਿਰ ਕੀ ਇੱਥੇ ਬੈਰੀਕੇਡ ਕਰ ਦਿੱਤਾ
ਅਤੇ ਹੁਣ ਇੱਥੇ ਬੈਰੀਕੇਡ ਲਾਤਾ ਆ ਵੀ ਕੋਈ ਵੀ ਮਤਲਬ ਜਿਹੜਾ ਇੱਧਰ ਨੂੰ ਬੰਦਾ ਨਾ ਆਵੇ ਇਹਦੇ ਵੱਲ ਪਾਸੇ ਨੂੰ ਨਾ।
ਜੀ?
ਅਤੇ
ਤੇ ਸਰ ਮਤਲਬ ਫਿਰ ਹੁਣ ਪ੍ਰਸ਼ਾਸਨ ਨੂੰ ਅਵੇਅਰ ਕਰ ਦੂੰਗੇ ਇੱਥੇ ਵੀ ਬਾਉਂਡਰੀ ਕਰਨ ਦੀ ਜ਼ਰੂਰਤ ਹੈ, ਕਿਉਂਕਿ ਕੋਈ ਹੋਰ ਹਾਦਸਾ ਨਾ ਵਾਪਰੇ।
ਹਾਂਜੀ ਹਾਂਜੀ ਹਾਂ, ਕਰਾਂਗੇ ਕਰਾਂਗੇ ਜੀ, ਜਿਹੜਾ ਪ੍ਰਸ਼ਾਸਨ ਨੂੰ ਦੱਸਾਂਗੇ ਵੀ ਥੋੜ੍ਹੀ ਲੋੜ ਆ ਇੱਥੇ, ਥੋੜ੍ਹੀ ਜਿਹੀ ਕੰਧ ਆ ਇੱਕ ਆਹ ਵੀ ਪਹਿਲਾਂ ਦੀ, ਅਤੇ ਇਹ ਮੇਰੇ ਬਰਸਾਤਾਂ ਦੇ ਵੇਲੇ ਦੀ ਆ, ਅਤੇ ਉਹ ਕਹਿ ਦਾਂਗੇ ਵੀ ਇਹਨੂੰ ਠੀਕ ਕਰ ਦਿਓ, ਤਾਂ ਕਰਕੇ ਹਰ ਇੱਕ ਦਾ ਬਚਾਅ ਹੋ ਜਾਊਗਾ।
ਜੀ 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 ਜੀ, ਜ਼ਰੂਰੀ ਹੈ, ਕਿਸੇ ਹੋਰ ਦਾ ਕੋਈ ਨੁਕਸਾਨ ਨਾ।
ਹਾਂ ਹਾਂ ਬਿਲਕੁਲ ਜੀ ਹਾਂ।
ਚਲੋ ਬਹੁਤ ਸ਼ੁਕਰੀਆ। ਟ੍ਰੈਫਿਕ ਇੰਚਾਰਜ ਐਸਆਈ ਜਸਵਿੰਦਰ ਸਰ ਆਪਣੀ ਟੀਮ ਦੇ ਨਾਲ ਇੱਥੇ ਮੌਕੇ ਤੇ ਪਹੁੰਚ ਜਾਂਦੇ ਆ। ਹਾਲਾਂਕਿ ਅੱਗੇ ਨਾਕਾ ਲੱਗਿਆ ਹੋਇਆ, ਪਰ ਫਿਰ ਵੀ ਹੈਲਪ ਕਰਨ ਲਈ ਪੁਲਿਸ ਪ੍ਰਸ਼ਾਸਨ ਦੀ ਟੀਮ ਪਹੁੰਚਦੀ ਹੈ। ਵਿਅਕਤੀ ਨੂੰ ਕੱਢਿਆ ਜਾਂਦਾ ਹੈ, ਉਸ ਦੀ ਵਾਈਫ ਨੂੰ ਬਾਹਰ ਕੱਢਿਆ ਜਾਂਦਾ ਹੈ ਔਰ ਹੁਣ ਜਦੋਂ ਸਥਿਤੀ ਥੋੜ੍ਹੀ ਜਿਹੀ ਸਥਿਰ ਹੋਈ ਹੈ ਤਾਂ ਉਹਨਾਂ ਨੂੰ ਨਿੱਜੀ ਹਸਪਤਾਲ ਵਿਖੇ ਲਿਜਾਇਆ ਗਿਆ। ਉਹ ਭਾਜੀ ਥੱਲੇ ਉਹਨਾਂ ਦੀ ਐਨਕ ਚੱਕ ਕੇ ਲੈ ਕੇ ਆਏ ਆ। ਤਾਂ ਸਥਿਤੀ ਗੰਭੀਰ ਬਣ ਜਾਂਦੀ ਹੈ ਜਦੋਂ ਕਿਸੇ ਨਾਲ, ਦੇਖੋ ਐਕਸੀਡੈਂਟ ਹਾਦਸੇ ਦਾ ਨਾਮ ਹੀ ਅਜਿਹਾ ਆ, ਸੁਣਦੇ ਸਾਰ ਬੰਦੇ ਦੇ ਇੱਕ ਵਾਰ ਤਾਂ ਰੌਂਗਟੇ ਖੜੇ ਹੋ ਜਾਂਦੇ। ਸਵਾਲ ਇਹੀ ਹੁੰਦਾ ਕਿ ਠੀਕ ਵੀ ਹੋਣਗੇ ਸਾਰੇ ਕਿ ਨਹੀਂ। ਔਰ ਤਸਵੀਰਾਂ ਜਿਵੇਂ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਸੱਟਾਂ ਬਹੁਤ ਡੂੰਘੀਆਂ ਵੱਜੀਆਂ। ਵਿਅਕਤੀ ਇੱਕ ਵਾਰੀ ਤਾਂ ਹੱਕਾ ਬੱਕਾ ਨਜ਼ਰ ਆ ਰਿਹਾ, ਇੱਕ ਵਾਰੀ ਤਾਂ ਥੋੜ੍ਹਾ ਜਿਹਾ ਅਨਕੌਂਸ਼ੀਅਸ ਨਜ਼ਰ ਆ ਰਿਹਾ, ਪਰ ਇਹ ਅਣਗਹਿਲੀ ਕਿਹਦੀ ਆ? ਮੈਂ ਬਸ ਇੱਕੋ ਮਾੜਾ ਜਿਹਾ ਤਰਕ ਦੇਣਾ ਕਿ ਲੀਡਰ ਇੱਥੇ ਹੁਣ ਜਿੰਨੇ ਮਰਜ਼ੀ ਆ ਜਾਣਗੇ, ਵੋਟਾਂ ਜਿੰਨਿਆਂ ਨੇ ਮਰਜ਼ੀ ਮੰਗਣ ਆ ਜਾਣੀਆਂ। ਜਦੋਂ ਹੜ੍ਹ ਆਏ ਸੀ ਉਦੋਂ ਵੀ ਇੱਥੇ ਸਾਰੇ ਲੀਡਰ ਢੁੱਕੇ ਸੀਗੇ, ਪਰ ਕਿਸੇ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਕਿ ਇਹਦੀ ਬਾਉਂਡਰੀ ਕਰਾ ਦਈਏ, ਲੋਕਾਂ ਲਈ ਸੇਫ ਜਿਹੜੀ ਹੈ ਪ੍ਰਸਥਿਤੀਆਂ ਬਣਾ ਦਈਏ। ਬਸ ਗੱਲਾਂ ਜਿੰਨੀਆਂ ਮਰਜ਼ੀ ਲੀਡਰਾਂ ਤੋਂ ਕਰਾ ਲਓ, ਪਰ ਲੋਕਾਂ ਲਈ ਕੋਈ ਕੰਮ ਨਹੀਂ ਕਰਨਾ। ਜੀ ਭਾਜੀ,
ਦੱਸੋ ਕਰੀ।
ਸਰ, ਇਹ ਜਿਹੜਾ ਮੁੰਡਾ ਆ, ਇਸ
ਆ ਤੁਹਾਡੇ ਵੀ ਸੱਟ ਲੱਗੀ ਆ ਹੁਣ
ਨਹੀਂ, ਮੇਰੇ ਪਹਿਲੇ ਲੱਗੀ ਹੋਈ।
ਮੁੰਡੇ ਨੇ ਹਿੰਮਤ ਨਾਲ ਕੱਢਿਆ ਜੀ। ਆ ਤੇ ਆ ਮੁੰਡੇ, ਇਹਨਾਂ ਦੋਹਾਂ ਨੇ ਮੋਟਰਸਾਈਕਲ ਥੱਲਿਓਂ ਚੱਕਿਆ। ਬਹੁਤ ਵਧੀਆ ਇਹਨਾਂ ਨੇ ਹਿੰਮਤ ਦਿਖਾ ਲਈ, ਛਾਲ ਮਾਰੀ ਸਿੱਧੀ ਥਲ ਮਾਰ ਕੇ ਉਹਨਾਂ ਨੂੰ ਫੜਿਆ, ਨਾਲ ਹੀ ਛਾਲ ਇਹਨਾਂ ਨੇ ਮਾਰਤੀ ਔਰ ਨਾਲ ਹੀ ਪੁਲਿਸ ਵੀ ਭੱਜ ਕੇ ਆਈ, ਜਿਹੜੀ ਗੁਜਰਾਤ ਪੁਲਿਸ ਆਈ ਉਹ ਇੱਥੇ,
ਜਦੋਂ ਡਿੱਗੇ ਨਾਲ ਹੀ ਛਾਲ ਮਾਰਤੀ। ਹਾਂ, ਨਾਲ ਹੀ ਮਾਰ ਲਈ।
गुजरात पुलिस सारे आए थे।
ਉਹਨਾਂ ਨੇ ਹਿੰਮਤ ਮਾਰੀ ਬਹੁਤ, ਸਾਰੇ ਪੰਜੇ ਚਾਰੇ ਪੰਜੇ ਥੱਲੇ ਨੂੰ ਜਾ ਵੜੇ, ਸਾਰਿਆਂ ਨੇ ਚੱਕ ਕੇ ਮਿਲ ਕੇ ਚੱਕਿਆ।
आज 3 बंदे एक्सीडेंट हुआ है, 3 बंदे वहाँ गिरा है मोटर, वहाँ 3 एक्सीडेंट हुआ है।
ਅੱਛਾ, ਇੱਥੇ 3 ਐਕਸੀਡੈਂਟ ਹੋਏ ਆ। ਅੱਛਾ ਨਾ
ਸਾਈਕਲ ਪਹਿਲਾਂ ਡਿੱਗਿਆ ਸੀ,
पहले
ਭਾਜੀ,
ਇੱਕ ਸਾਈਕਲ ਪਹਿਲਾਂ ਡਿੱਗਿਆ ਸੀ, ਇਹਨੂੰ ਪਤਾ ਹੈ
साइकिल 2 महीने पहले साइकिल यहाँ गिर गया, एक अंकल पूरे सौ टूट लग गए।
ਬੰਦਾ ਉਹ ਵੀ ਡਿੱਗਿਆ ਸੀ
ਸਿਰ ਤੇ ਲੱਗ
ਉਹਦੇ ਵੀ ਸਿਰ ਤੇ ਲੱਗੀ।
हाँ, सिर लगे।
ਦੇਖੋ, ਜਾਨ ਵੀ ਜਾ ਸਕਦੀ ਆ, ਜਾਨ ਵੀ ਜਾ ਸਕਦੀ ਹੈ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ।
ਬਿਲਕੁਲ ਬਿਲਕੁਲ।
ਪਰ ਇਹਨਾਂ ਦੋ ਵੀਰਾਂ ਦੀ ਅਸੀਂ ਸ਼ਲਾਘਾ ਕਰਦੇ ਹਾਂ, ਜਿੱਦਾਂ ਹੀ ਮੋਟਰਸਾਈਕਲ ਉਹਦੇ ਥੱਲੇ ਕਹਿੰਦੇ ਜਾਂਦਾ, ਉਸੇ ਵੇਲੇ ਆਪਣੀ ਪਰਵਾਹ ਕੀਤੇ ਬਿਨਾਂ ਛਾਲਾਂ ਮਾਰ ਦਿੰਦੇ ਆ ਔਰ ਉਹਨਾਂ ਨੂੰ ਬਾਹਰ ਕੱਢਦੇ, ਹਸਬੈਂਡ ਵਾਈਫ ਨੂੰ।
ਛਾਲਾਂ ਮਾਰਤੀਆਂ ਇਹਨਾਂ ਦੇ।
ਇਹ
ਵਾਈਫ ਠੀਕ ਸੀ ਉਹਨਾਂ ਦੀ?
ਠੀਕ ਸੀ, ਬੈਬ ਠੀਕ ਸੀ।
ਭਾਜੀ, ਇਹ ਜਿਹੜਾ ਇੱਥੇ ਬ੍ਰੇਕਰ ਹੈ ਨਾ, ਇੱਥੇ ਬ੍ਰੇਕਰ ਦੇ ਉੱਪਰ ਕਈ ਵਾਰ ਨਾ ਰੇਤੇ ਦੀ ਟਰਾਲੀ ਜਾਂ ਤੂੜੀ ਦੀ ਟਰਾਲੀ ਇਹ ਡਿੱਗਦੀ ਹੈ ਇੱਥੇ। ਅਸੀਂ ਸਫਾਈ ਵੀ ਬਹੁਤ ਰੱਖਦੇ ਹਾਂ ਇੱਥੇ।
ਆਪਾਂ ਆਪਣੀ ਜ਼ਿੰਮੇਵਾਰੀ ਵੀ ਕਰਦੇ। ਨਾਮਧਾਰੀ ਸਾਹਿਬ, ਆਪਾਂ ਇਹਨੂੰ ਬੈਰੀਗੇਟ ਕਰ ਦਈਏ ਇੱਕ ਵਾਰੀ ਫਿਰ ਤੋਂ, ਲਿਆਓ ਬੈਰੀਗੇਟ ਕਰ ਦਈਏ ਆਪਾਂ ਦੁਬਾਰਾ ਤੀ, ਤਾਂ ਜੋ ਕਿਸੇ ਹੋਰ ਨਾਲ ਹਾਦਸਾ ਨਾ ਵਾਪਰੇ।
ਹਾਂਜੀ, ਬਹੁਤ ਸਫਾਈ ਕਰਦੇ। ਬਿਲਕੁਲ, ਬੈਰੀਕੇਡ ਲਾਣਾ ਚਾਹੀਦਾ ਸਰ, ਕੋਈ ਕਰੇ ਨਾ ਕਰੇ।
ਬੈਰੀਗੇਟ ਆਪਾਂ ਕਰ ਦਈਏ ਇੱਥੇ, ਬਸ ਬਸ ਬਸ, ਤਾਂ ਜੋ ਕਿਸੇ ਹੋਰ ਨਾਲ ਹਾਦਸਾ ਨਾ ਵਾਪਰੇ। ਬੈਰੀਗੇਟ ਹੋਣਾ ਬਹੁਤ ਜ਼ਰੂਰੀ ਹੈ। ਇੱਧਰ ਕਰ ਦਿਓ ਹੁਣ। ਤਾਂ ਇਹ ਸਾਡੇ ਵੀਰ ਨੇ ਨਾਮਧਾਰੀ ਜੀ, ਇਹ ਵੀ ਹਮੇਸ਼ਾ ਲੋਕਾਂ ਦੀ ਹੈਲਪ 'ਚ ਹੈਲਪ ਕਰਦੇ ਤੁਹਾਨੂੰ ਨਜ਼ਰ ਆ ਜਾਣਗੇ। ਆਹ ਭਾਈ ਸਾਹਿਬ ਦੀ ਸ਼ਲਾਘਾ ਬਣਦੀ ਹੈ, ਤਿੰਨਾਂ ਦੀ ਸ਼ਲਾਘਾ ਬਣਦੀ ਹੈ, ਪੁਲਿਸ ਪ੍ਰਸ਼ਾਸਨ ਦੀ ਸ਼ਲਾਘਾ, ਜਿਨ੍ਹਾਂ ਨੇ ਔਖੀ ਘੜੀ ਅਣਜਾਣ ਵਿਅਕਤੀ ਦੀ ਮਦਦ ਲਈ ਆਪਣੀ ਪੂਰੀ ਤਾਕਤ ਲਾਈ ਹੈ। ਤਸਵੀਰਾਂ ਤੁਸੀਂ ਨਾਲ ਦੀ ਨਾਲ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਕਿੰਨੀ ਗੁੱਝੀ ਸੱਟ ਵੱਜੀ ਨਜ਼ਰ ਆ ਰਹੀ ਹੈ। ਪਰ ਫਿਰ ਤੋਂ ਪ੍ਰਸ਼ਾਸਨ ਅੱਗੇ, ਸਰਕਾਰਾਂ ਅੱਗੇ, ਪੋਲੀਟੀਕਲ ਪਾਰਟੀਆਂ ਅੱਗੇ ਬੇਨਤੀ ਆ ਯਾਰ, ਲੋਕਾਂ ਦਾ ਸੋਚੋ, ਲੋਕਾਂ ਦਾ ਸੋਚੋ। ਕਦ ਤੱਕ ਇੱਕ ਦੂਜੇ ਨਾਲ ਜਿਹੜੀ ਕੁੰਡੀ ਫਸਾ ਕੇ ਰੱਖੋਗੇ? ਕੁੰਡੀਆਂ ਉੱਥੇ ਫਸਾਓ ਜਿੱਥੇ ਲੋਕਾਂ ਦੀ ਮਦਦ ਹੋ ਸਕੇ। ਕੁੰਡੀਆਂ ਆਪਣੀਆਂ ਫਸਾਈ ਜਾਓਗੇ, ਉਹ ਚੋਂ ਨਿਕਲਣਾ ਕੁਛ ਨਹੀਂ ਆ। ਆਹ ਕੰਧ ਖੜੀ ਕਰ ਦਿਓ ਇੱਥੇ, ਪ੍ਰੋਪਰ ਬੈਰੀਕੇਟਿੰਗ ਕਰ ਦਿਓ, ਲੋਕੀ ਆਪ ਹੀ ਤੁਹਾਨੂੰ ਦੁਆਵਾਂ ਦੇਣਗੇ। ਪਰ ਜੇ ਹੁਣ ਰੱਬ ਨਾ ਕਰੇ, ਖੁਦਾ ਨਾ ਖਾਸਤਾ ਕੋਈ ਇੱਥੇ ਵੱਡੀ ਘਟਨਾ ਹੋ ਜਾਂਦੀ, ਫਿਰ ਸਵਾਲ ਖੜੇ ਹੋ ਜਾਣੇ, ਫਿਰ ਤੁਹਾਡੇ ਕੋਲ ਜਵਾਬ ਕੋਈ ਨਹੀਂ ਹੁੰਦਾ। ਲੋਕਾਂ ਦੇ ਬਾਰੇ ਸੋਚੋ, ਲੋਕ ਤੁਹਾਨੂੰ ਤਾਂ ਹੀ ਚੰਗਾ ਕਹਿਣਗੇ। ਬਣੇ ਰਹਿਣਾ pb32 Nawanshahr ਨਾਲ। ਛੋਟੇ ਵੀ dinesh suri, ਕੈਮਰਾ ਪਰਸਨ ਜੀ ਕੋਲ ਇਜਾਜ਼ਤ ਦਿਓ, ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।